ਮੀਟਿੰਗ ਕੀਤੀ ਹੈ, ਕੀ ਮਕਸਦ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਮੌੜ ਹਲਕੇ ਦੀ ਵਰਕਰਜ਼ ਮੀਟਿੰਗ ਕੀਤੀ ਗਈ ਹੈ ਔਰ ਬੜੀ ਭਰਵੀਂ ਮੀਟਿੰਗ ਹੋਈ ਹੈ। ਅਸੀਂ ਤਾਂ ਦੋ ਦੋ ਤਿੰਨ ਤਿੰਨ ਬੰਦੇ ਕਹੇ ਸੀ ਹਰ ਇੱਕ ਪਿੰਡੋਂ ਆਉਣ, ਪਰ ਲੋਕ ਬੜੇ ਜ਼ਿਆਦਾ ਤਾਦਾਦ ਦੇ ਵਿੱਚ ਆਏ। ਬਹੁਤ ਭਰਵੀਂ ਮੀਟਿੰਗ ਹੋਈ ਔਰ ਸਾਡੀ ਰੈਲੀ ਜਿਹੜੀ ਹੈ ਅੱਠ ਮਾਰਚ ਨੂੰ ਮੌੜ ਹਲਕੇ ਵਿੱਚ ਰੈਲੀਆਂ ਹੋਣੀਆਂ। ਇਹ ਜਿਹੜੀਆਂ ਰੈਲੀਆਂ ਹੈ, ਇਹ ਸਾਰੇ ਪੰਜਾਬ ਦੇ ਹਲਕਾ ਵਾਈਜ਼, ਅਸੈਂਬਲੀ ਹਲਕਾ ਵਾਈਜ਼ ਹੋਣੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦਾ ਇਹ ਫੈਸਲਾ ਹੈ। ਔਰ ਇਹਨਾਂ 'ਚ ਜਿਹੜੇ ਭਖਦੇ ਮੁੱਦੇ ਹੈ, ਜਿਵੇਂ ਲਾ ਐਂਡ ਆਰਡਰ ਦਾ ਮੁੱਦਾ ਹੈ, ਨਸ਼ੇ ਦਾ ਮੁੱਦਾ ਹੈ, ਭ੍ਰਿਸ਼ਟਾਚਾਰ ਦਾ ਮੁੱਦਾ ਹੈ, ਪੰਜਾਬ ਦੇ ਵਿੱਚ ਕੋਈ ਡਿਵੈਲਪਮੈਂਟ ਨਾ ਹੋਣ ਦਾ ਮੁੱਦਾ ਹੈ, ਇਹ ਸਾਰੀਆਂ ਗੱਲਾਂ ਜਿੰਨੀਆਂ ਵੀ ਹੈਗੀਆਂ ਇਹ ਉਹਦੇ ਵਿੱਚ ਉਠਾਈਆਂ ਜਾਣੀਆਂ। ਔਰ ਪੰਜਾਬ ਦੇ ਵਿੱਚ ਜਿਹੜੀਆਂ ਰੈਲੀਆਂ ਨੇ ਸਤਾਰਾਂ ਤਰੀਕ ਤੋਂ ਸ਼ੁਰੂ ਹੋਣੀਆਂ ਨੇ। ਸਾਡੀ ਅੱਠ ਮਾਰਚ ਨੂੰ ਰੈਲੀ ਹੈ। ਇਹ ਰੈਲੀ ਪੁਰਾਣੀ ਅਨਾਜ ਮੰਡੀ ਦੇ ਵਿੱਚ, ਸ਼ਹਿਰ ਦੇ ਵਿੱਚ ਹੈ ਜਿਹੜੀ, ਉੱਥੇ ਹੋਣੀ ਹੈ। ਗਿਆਰਾਂ ਤੋਂ ਤਿੰਨ ਵਜੇ ਤੱਕ ਇਹ ਰੈਲੀ ਹੋਊਗੀ।
ਇਹ 'ਚ ਕੌਣ ਕੌਣ ਆਉਣਗੇ ਜੀ ਲੀਡਰ?
ਇਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਬੀਬਾ ਹਰਸਿਮਰਤ ਕੌਰ ਬਾਦਲ ਜੋ ਇਸ ਹਲਕੇ ਦੇ ਪਾਰਲੀਮੈਂਟ ਮੈਂਬਰ ਨੇ, ਸਰਦਾਰ ਬਿਕਰਮ ਸਿੰਘ ਮਜੀਠੀਆ, ਮਹੇਸ਼ਇੰਦਰ ਗਰੇਵਾਲ, ਭੂੰਦੜ ਸਾਹਿਬ, ਹੋਰ ਵੀ ਜਿੰਨੇ ਸਾਡੇ ਸੀਨੀਅਰ ਲੀਡਰਸ਼ਿਪ ਹੈ, ਸਾਰੀ ਲੀਡਰਸ਼ਿਪ ਆਊਗੀ।
ਆਮ ਆਦਮੀ ਪਾਰਟੀ ਕਹਿੰਦੀ ਨਸ਼ਾ ਅਸੀਂ ਮੁਕਤ ਕਰਤਾ ਜੀ ਵਿੱਚ ਗੱਲ।
ਉਹ ਤਾਂ ਹੁਣ ਤੁਸੀਂ ਜਾ ਕੇ ਗਲੀਆਂ ਮੁਹੱਲਿਆਂ 'ਚ ਪੁੱਛੋ, ਜਾ ਕੇ ਲਓ ਕਿਸੇ ਦੀ ਇੰਟਰਵਿਊ ਕਿ ਲੋਕ ਕਿੰਨੇ ਔਖੇ ਆ। ਹੁਣ ਤਾਂ ਇਹ ਕਹਿੰਦੇ ਆ ਬੰਦ ਕਰਤਾ, ਇਹਨਾਂ ਦਾ ਕਾਗਜ਼ਾਂ 'ਚ ਤਾਂ ਬੰਦ ਹੋ ਗਿਆ ਹੋਊਗਾ। ਲੋਕ ਤਾਂ ਲੋਕਾਂ ਨੂੰ ਤਾਂ ਨਸ਼ਾ ਹੁਣ ਘਰ ਪਹੁੰਚ ਕਰਤੀ, ਕੋਡ ਵਰਡ ਰੱਖੇ ਹੋਏ ਆ, ਟੈਲੀਫੋਨ ਕਰਦੇ ਆ, ਘਰੇ ਨਸ਼ਾ ਪਹੁੰਚ ਜਾਂਦਾ।